ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਆਪ MLA ਰਮਨ ਅਰੋੜਾ ਦੇ ਟਿਕਾਣਿਆਂ ਤੇ ਵਿਜੀਲੈਂਸ ਦੀ ਵੱਡੀ ਰੇਡ ਹੋਈ ਹੈ। ਮਾਨ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੁੱਧ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਉਂਦਿਆਂ ਸਭ ਤੋਂ ਵੱਡੀ ਕਾਰਵਾਈ ਕੀਤੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਆਪ MLA ਰਮਨ ਅਰੋੜਾ ਦੇ ਟਿਕਾਣਿਆਂ ਦੇ ਉੱਤੇ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਗਈ ਹੈ। ਮਾਨ ਸਰਕਾਰ ਦੇ ਵੱਲੋਂ ਆਪਣੀ ਹੀ ਪਾਰਟੀ ਦੇ MLA ਰਮਨ ਅਰੋੜਾ ਦੇ ਘਰ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ। ਮੀਡੀਆ ਰਿਪੋਰਟਾਂ ਅਨੁਸਾਰ ਆਪ MLA ਰਮਨ ਅਰੋੜਾ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਤਾਂ ਇਸ ਬਾਰੇ ਅਜੇ ਤੱਕ ਕੋਈ ਅਧਿਕਾਰਕ ਪੁਸ਼ਟੀ ਨਹੀਂ ਹੈ, ਪਰ ਕੁਝ ਮੀਡੀਆ ਰਿਪੋਰਟਾਂ ਅਨੁਸਾਰ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਜਲੰਧਰ ਦੇ ਵਿਧਾਇਕ ਰਮਨ ਅਰੋੜਾ ਦੇ ਟਿਕਾਣਿਆਂ ਦੇ ਉੱਤੇ ਵਿਜੀਲੈਂਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਆਪ MLA ਰਮਨ ਅਰੋੜਾ ਦੇ ਟਿਕਾਣਿਆਂ ਦੇ ਉੱਤੇ ਵਿਜੀਲੈਂਸ ਵੱਲੋਂ ਛਾਪੇਮਾਰੀ ਕਰਦੇ ਦੀਆਂ। ਮਾਨ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੁੱਧ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਈ ਹੈ ਅਤੇ ਸਭ ਤੋਂ ਵੱਡੀ ਕਾਰਵਾਈ ਕੀਤੀ ਗਈ ਹੈ। ਆਪ ਵਿਧਾਇਕ ਰਮਨ ਅਰੋੜਾ ਦੇ ਘਰ ਭ੍ਰਿਸ਼ਟਾਚਾਰ ਦੇ ਇਲਜ਼ਾਮ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ। ਕੁਝ ਦਿਨ ਪਹਿਲਾਂ ਹੀ ਰਮਨ ਅਰੋੜਾ ਦੀ ਸਿਕਿਉਰਿਟੀ ਵੀ ਵਾਪਸ ਲੈ ਲਈ ਗਈ ਸੀ, ਜਿਸ ਤੋਂ ਬਾਅਦ ਲਗਾਤਾਰ ਇਹ ਖਬਰਾਂ ਸਾਹਮਣੇ ਆ ਰਹੀਆਂ ਸਨ ਕਿ ਉਹ ਪਾਰਟੀ ਛੱਡ ਦੇਣਗੇ ਅਤੇ ਬੀਜੇਪੀ ਦੇ ਵਿੱਚ ਚਲੇ ਜਾਣਗੇ। ਪਰ ਹੁਣ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਆਪ MLA ਰਮਨ ਅਰੋੜਾ ਦੇ ਟਿਕਾਣਿਆਂ ਦੇ ਉੱਤੇ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਗਈ ਹੈ।
ਪਰਵਾਹ ਥੋੜ੍ਹੀ ਕਰਦੇ ਆ।
ਅੱਛਾ, ਕਿਸੇ ਦੀ ਪਰਵਾਹ ਨਹੀਂ ਕਰਦੇ। ਤੁਸੀਂ ਉਹਨਾਂ ਦੀ ਜ਼ਮਾਨਤ ਵਾਸਤੇ ਜਾਂ ਡਾਕੂਮੈਂਟਸ ਵਾਸਤੇ ਆਏ ਸੀਗੇ?
ਅਸੀਂ ਉਹਨਾਂ ਨੂੰ, ਦੇਖੋ, ਕਲਾਇੰਟ ਆ, ਉਹਨੂੰ ਜੇ ਕੋਈ ਦੁੱਖ ਸੁੱਖ ਆ, he can take the assistance of the legal person. ਔਰ ਉਹਨਾਂ ਨੂੰ ਕੋਈ ਜ਼ਰੂਰਤ ਹੈ ਜਾਂ ਉਹਨਾਂ ਦੇ ਕੋਈ ਨਜਾਇਜ਼ ਹੋ ਰਹੀ ਹੈ, we are there to protect his rights.
ਜਿਹੜੀ ਰੇਡ ਦੀ ਸੂਚਨਾ ਸਾਡੇ ਕੋਲ ਉਹਨਾਂ ਦੇ ਘਰ 'ਚ ਹੋਈ ਹੈ ਜਾਂ ਦਫ਼ਤਰ 'ਚ ਵੀ ਹੋਈ ਹੈ ਜਾਂ ਉਹਨਾਂ ਦੇ ਜਿੱਥੇ ਵਿਵਸਾਇ ਹੈ ਕੰਮ ਕਰਨ ਦਾ ਉੱਥੇ ਵੀ ਹੋਈ, ਕੁਝ ਹੈ?
ਸਾਨੂੰ ਤਾਂ ਉਹਨਾਂ ਦੇ ਕਲੋਜ਼ ਕਿਸੇ ਫਰੈਂਡ ਤੋਂ ਇੰਟੀਮੇਸ਼ਨ ਆਈ ਹੈ ਵੀ ਉਹਨਾਂ ਘਰ ਪੁਲਿਸ ਆ ਗਈ ਹੈ ਤੇ ਕਿਸੇ ਨੂੰ ਐਂਟਰ ਨਹੀਂ ਕਰਨ ਦਿੰਦੇ, ਤਾਂ ਤੁਸੀਂ ਆਓ।
ਉਹ ਘਰ ਦੇ ਅੰਦਰ ਹੀ ਨੇ ਜੀ? ਘਰ ਦੇ ਅੰਦਰ ਹੀ ਨੇ ਕਿ ਕਿਤੇ ਲੈ ਕੇ, ਕਹਿੰਦੇ ਕਈ ਕਹਿ ਰਹੇ ਸੀ ਕਿ ਆਪਣੇ ਅਰੈਸਟ ਕਰ ਲਿਆ ਗਿਆ ਜਾਂ ਕੁਝ?
ਨਹੀਂ, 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 ਘਰ ਦੇ ਅੰਦਰ ਹੀ ਆ ਹਾਲੇ। Still nobody is being permitted to enter the house by the police.
Not even the family also?
Not even the
ਠੀਕ ਹੈ ਜੀ, ਠੀਕ।
ਸਾਨੂੰ ਅੰਦਰ ਜਾਣ ਨਹੀਂ ਦੇ ਰਹੇ। ਜਦੋਂ ਤੱਕ ਅਸੀਂ ਕਹਿ ਰਹੇ ਲੀਗਲ ਐਡਵਾਈਜ਼ਰ, ਅਸੀਂ ਉਹਨਾਂ ਦੇ ਲੀਗਲ ਐਡਵੋਕੇਟ ਆ, ਸਾਨੂੰ ਅੰਦਰ ਜਾਣ ਦਿੱਤਾ ਜਾਵੇ।
ਕੀ ਨਾਮ ਹੈ ਸਰ ਤੁਹਾਡਾ?
ਐਡਵੋਕੇਟ ਸੰਜੇ ਸ਼ਰਮਾ ਜੀ।
ਹਾਂਜੀ।
ਕਿੰਨੀ ਦੇਰ ਪਹਿਲਾਂ ਰੇਡ ਹੋਈ ਸਰ?
ਸਰ, ਮਾਰਨਿੰਗ ਹੋਈ ਹੈ ਕਹਿ ਰਹੇ ਆ।
ਮਾਰਨਿੰਗ ਰੇਡ ਹੋਈ, ਕਿੰਨੇ ਕੁ ਵਜੇ?
ਸਰ, ਟਾਈਮਿੰਗ ਦਾ ਤਾਂ ਪ੍ਰੋਪਰ ਪਤਾ ਨਹੀਂ ਹੈ ਕਿ ਕਦੋਂ ਹੋਈ ਹੈ। ਜਦੋਂ ਸਾਨੂੰ ਇੰਟੀਮੇਸ਼ਨ ਆਈ ਤਾਂ
ਅੱਧਾ ਘੰਟਾ।
ਐਗਜ਼ੈਕਟਲੀ ਕੋਈ ਐਲੀਗੇਸ਼ਨ ਦਾ ਤੁਹਾਡੇ ਨਾਲ ਹੋਇਆ ਕਿ ਕੀ?
ਘੰਟਾ ਵੱਧ ਤੋਂ ਵੱਧ।
ਐਲੀਗੇਸ਼ਨ ਦਾ ਪਤਾ ਲੱਗਾ ਕਿ ਕੀ ਆਪਣੇ?
ਕੁਝ ਵੀ ਨਹੀਂ ਲਗਾ ਰਹੇ ਕਿ ਅੰਦਰ ਜਾਣ ਹੀ ਨਹੀਂ ਦੇ ਰਹੇ। ਜਿਹੜਾ ਸਾਨੂੰ ਐਲੀਗੇਸ਼ਨ ਲਗਾ ਪਤਾ ਲੱਗਿਆ ਕਿ ਜਿਹੜੀ ਅੱਜ ਰੇਡ ਮਾਰੀ ਇਹਨਾਂ ਨੇ, ਕਿਸ ਰਿਗਾਰਡਿੰਗ ਮਾਰੀ ਹੈ ਜੀ, ਸਾਨੂੰ ਦੱਸ ਹੀ ਨਹੀਂ ਰਹੇ, ਨਾ ਅੰਦਰ ਜਾਣ ਦੇ ਰਹੇ। ਸਾਨੂੰ ਤਾਂ ਰੋਕ ਨਹੀਂ ਸਕਦੇ ਜੀ ਐਡਵੋਕੇਟ ਨੂੰ, ਫਿਰ ਵੀ ਸਾਨੂੰ ਇਹਨਾਂ ਨੇ ਬਾਹਰ ਰੋਕਿਆ ਹੈ ਕਿ ਜਦੋਂ ਤੁਹਾਡਾ ਮੈਸੇਜ ਅੰਦਰ ਲਾ ਦਿੱਤਾ ਗਿਆ, ਜਦੋਂ ਤੱਕ ਅੰਦਰੋਂ ਇੰਟੀਮੇਸ਼ਨ ਆਉਂਦੀ ਹੈ ਤੁਹਾਨੂੰ ਬੁਲਾ ਲਿਆ।
ਰਮਨ ਜੀ ਨਾਲ ਗੱਲਬਾਤ ਹੋਈ ਹੋਈ?
ਸਰ,
ਰਮਨ ਜੀ ਨਾਲ ਨਹੀਂ ਹੋਈ ਕੋਈ ਗੱਲਬਾਤ ਹੋਈ।
ਜਿਹੜੇ ATP arrest ਹੋਏ, ਉਸ ਕੇਸ ਨਾਲ ਲਿੰਕ ਕਰਕੇ ਇਸ ਚੀਜ਼ ਨੂੰ ਲੈ ਰਹੇ ਹੋ ਤੁਸੀਂ?
ਨਹੀਂ ਸਰ, ਇਹਦੇ ਬਾਰੇ ਕੁਝ ਨਹੀਂ ਦੱਸ ਸਕਦੇ। ਇਹਨਾਂ ਦੇ ਕੋਈ ਐਲੀਗੇਸ਼ਨ ਨਹੀਂ ਆਇਆ ਅਜੇ ਤੱਕ ਬਾਹਰ।
ਠੀਕ ਹੈ ਜੀ, ਚਲੋ।